ਜੈ ਹਿੰਦ ਦੋਸਤੋ, ਮੈਂ ਹੈੱਡ ਕਾਂਸਟੇਬਲ ਹਰਭਜਨ ਸਿੰਘ, ਥਾਣਾ ਸਾਈਬਰ ਕ੍ਰਾਈਮ ਕਪੂਰਥਲਾ ਤੋਂ ਅੱਜ ਆਪ ਜੀ ਲਈ ਇੱਕ ਸਾਈਬਰ ਅਵੇਅਰਨੈਸ ਸੰਬੰਧੀ ਹੋਰ ਵੀਡੀਓ ਲੈ ਕੇ ਪ੍ਰਸਤੁਤ ਹੋਏ ਹਾਂ। ਅੱਜ ਦਾ ਸਾਡੀ ਵੀਡੀਓ ਦਾ ਵਿਸ਼ਾ ਰਹੇਗਾ, ਜੇਕਰ ਤੁਹਾਡੀ ਕੋਈ ਅਸ਼ਲੀਲ ਵੀਡੀਓ ਜਾਂ ਅਸ਼ਲੀਲ ਫੋਟੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀ ਹੈ ਤਾਂ ਉਸ ਨੂੰ ਕਿਸ ਤਰ੍ਹਾਂ ਰਿਮੂਵ ਕੀਤਾ ਜਾ ਸਕਦਾ ਹੈ। ਜੇਕਰ ਤੁਹਾਡੀ ਕੋਈ ਵੀਡੀਓ ਜਾਂ ਅਸ਼ਲੀਲ ਫੋਟੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਤਾਂ ਇਸ ਸੰਬੰਧੀ ਤੁਸੀਂ ਆਪਣੇ ਗੂਗਲ ਤੇ ਜਾ ਕੇ ਸਰਚ ਕਰਨਾ ਹੈ stop N C I I dot O R G। ਇਸ ਵਿੱਚ ਤੁਸੀਂ ਆਪਣਾ ਕੇਸ ਕ੍ਰੀਏਟ ਕਰ ਸਕਦੇ ਹੋ ਔਰ ਜੋ ਵੀਡੀਓ ਜਾਂ ਫੋਟੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਉਸ ਨੂੰ ਉੱਥੇ ਅਪਲੋਡ ਕਰ ਸਕਦੇ ਹੋ। ਅਪਲੋਡ ਕਰਨ ਤੋਂ ਬਾਅਦ ਵਿੱਚ ਇੱਕ ਕੇਸ ਨੰਬਰ ਕ੍ਰੀਏਟ ਹੋ ਜਾਏਗਾ ਤੇ ਜੋ ਇਹ ਤੁਹਾਡੀ ਫੋਟੋ ਜਾਂ ਵੀਡੀਓ ਜਿਹੜੀ ਹੈ, ਉਹ ਚੌਵੀ ਘੰਟੇ ਦੇ ਦਰਮਿਆਨ ਸੋਸ਼ਲ ਮੀਡੀਆ ਤੋਂ ਰਿਮੂਵ ਹੋ ਜਾਏਗੀ। Thank you.